ਹਾਂਜੀ, cheema dairy farm ਤੇ ਸਵਾਗਤ ਹੈ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ। ਅੱਜ ਦੀ ਵੀਡੀਓ ਆਪਾਂ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਨਗ ਤੇ ਕੁਝ ਸੂਏ ਸਵਾਏ ਆ ਤੇ ਕੁਝ ਗੱਬਣਾ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਬਸ ਚੜ੍ਹਦੀ ਕਲਾ ਭਾਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ, ਵਧੀਆ ਚਾਹੀਦਾ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ, ਤੁਸੀਂ ਸੁਣਾਓ ਭਾਜੀ?
ਹਾਂ ਵਧੀਆ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਹੀ ਭਾਈ ਚਾਹੀਦੀ ਆ। ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਈ।
ਠੀਕ ਹੈ ਜੀ।
ਹਾਂਜੀ, ਆਹ ਲੈਣ ਤੇ ਭਾਜੀ ਦੋ ਇੱਧਰ ਜੇ ਝੋਟੀਆਂ।
ਤੇ ਰਹਿਣ ਦਾ ਰਸ਼ੀਅਨ ਟੈਂਕ ਆ। ਠੀਕ, ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ
ਲਓ ਜੀ, ਦੋ ਨਾਗ ਇੱਧਰ ਬੱਧੇ ਜੀ ਵੀਰ ਨੇ, ਇਹ ਵੀ ਸੂਏ ਸਵਾਏ ਆ।
ਹਾਂਜੀ, ਹਾਂ ਸੂਏ ਸਵਾਈ ਜੀ।
ਤੇ ਆਹ ਜਿਹੜਾ ਰਸ਼ੀਅਨ ਟੈਂਕ ਇਹ ਗੱਭਣ ਆ ਨਾ?
ਇਹ ਗੱਬਣ ਹੈ ਸਤਾਰਾਂ ਅਠਾਰਾਂ ਕਿਲੋ ਦੀ ਮਾਲਕ ਜੀ।
ਅੱਛਾ ਜੀ, ਤੇ ਸ਼ੁਰੂਆਤ ਕਿੱਥੋਂ ਕਰੀਏ?
ਹਾਂਜੀ, ਸ਼ੁਰੂਆਤ ਉਹ ਝੋਟੀ ਅੱਜ ਹੀ ਸੂਈ ਆ ਤੇ ਮਗਰ ਬੂਰਾ ਬੱਚਾ ਜੀ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ, ਤੇ ਵੀ ਵਿਖਾਈ।
ਲਓ ਜੀ, ਬਿਲਕੁਲ ਤਾਜ਼ਾ ਬੱਚਾ ਵਾ ਤੇ ਸਾਰਿਓ ਵੀਰ ਜੀ ਦਿਖਾਉਂਦੇ ਆਪਾਂ।
ਹਾਂ,
ਆ ਆ ਗਿਆ ਜੀ ਨੀਲਾ, ਨੀਲੀ ਦਾ ਤੇ ਬੂਰੀ ਦਾ ਹਨਾ।
ਅੱਜ ਹੀ ਸੂਈ ਆ। ਹਾਂ ਹਾਂ, ਮੈਂ ਕੱਟਾ ਜੀ ਆ ਪਤਾ ਲੋ ਮੇਰੇ ਲੰਮੇ ਜੀ।
ਇਹ ਕੱਟਾ ਕੱਟੀ ਜੇ? ਠੀਕ ਆ ਜੀ, ਮੇਲ ਕਾਫ ਆ ਗਿਆ ਜਾਂ ਬਿਲਕੁਲ ਜਿਹੜਾ ਨਾੜੂ ਗਿੱਲਾ ਵਾ ਜੇ।
ਹਾਂ, ਇਹ ਦੂਜਾ ਸੂਆ ਵੀਰ ਜੀ ਸੂਈ ਜੇ, ਤੁਹਾਨੂੰ ਮੈਂ ਖੋਲ ਕੇ ਵਿਖਾਉਣਾ ਝੋਟੀ।
ਇਹ ਸੂਆ ਕਿੰਨਵਾਂ ਸੂਈ ਭਾਜੀ? ਅੱਛਾ ਜੀ, ਠੀਕ ਆ ਠੀਕ ਆ। ਲਓ ਜੀ, ਦੂਜਾ ਸੂਆ ਸੂਈ ਆ ਕਰਮ ਵਾਲੀ, ਕੱਦ ਕਾਠ ਵੀ ਚੰਗਾ ਤੇ ਇਹ ਵੀ ਨੀਲੀ ਬੂਰੀ ਆ।
ਹਾਂ, ਇਹ ਵੀ ਨੀਲੀ ਬੂਰੀ ਭਾਜੀ, ਬਹੁਤ ਹੀ ਚੰਗੀ ਠੰਡੀ ਸੀਲ,
ਠੀਕ ਆ ਠੀਕ ਆ। ਲਓ ਜੀ, ਨੀਲੀ ਤੇ ਬੂਰੀ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਸਿੰਗ ਸੁੰਗ ਜਿਹੜਾ ਚੰਗਾ ਲੱਗਾ ਵਾ।
ਬਹੁਤ ਭਾਈ ਚੰਗੀ ਝੋਟੀ ਜੱਗ ਭਾਜੀ।
ਇਹ ਕਿੰਨੇ ਕੁ ਦੁੱਧ ਵਾਲੀ ਭਾਜੀ?
ਇਹ ਭਾਜੀ ਦੁੱਧ ਬਾਰਾਂ ਕਿਲੋ ਤੋਂ ਪਲੱਸ ਹੀ ਦਊ, ਬਾਕੀ ਬਾਕੀ ਠੰਡੀ ਸੀਲ ਬਹੁਤ ਜੀ।
ਤੋਰ ਦੇ ਬਾਹਰ ਨੂੰ। ਅੱਛਾ ਜੀ, ਠੀਕ ਆ ਠੀਕ ਆ।
ਆ ਵੇਖੋ ਇਦਾਂ ਹੀ, ਇੱਕ ਮਿੰਟ, ਇੱਕ ਮਿੰਟ, ਆ ਵੇਖੋ ਭਾਜੀ, ਆ ਵੇਖੋ,
ਲਓ ਜੀ, ਆ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ ਵਾ। ਠੀਕ ਆ ਠੀਕ ਆ। ਲਓ ਜੀ, ਆ ਚੈੱਕ ਕਰ ਸਕਦੇ, ਬਿਲਕੁਲ ਠੰਡੀ ਧੀਰੀ ਆ।
ਆ ਵੇਖੋ, ਭਾਵੇਂ ਉੱਤੇ ਰੱਸਾ ਸੁੱਟ ਕੇ ਥੱਲੇ ਬਹਿ ਜਾਓ।
ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਵਿਹੜੇ ਦੇ ਅੱਧ ਵਿੱਚ ਘਾਹ ਵੀ ਤੁਸੀਂ ਇਹਦੀ ਚਵਾਈ ਕਰ ਸਕਦੇ ਜੇ,
ਹੋਰ ਕਰ ਲੈਂਦੇ, ਹੋਸ ਕਰ ਲੈਂਦੇ।
ਬਿਲਕੁਲ ਜਿਹੜੀ ਸ਼ਾਂਤ ਸੁਭਾਅ ਵਾਲੀ ਆ। ਤੇ ਕਿੰਨਾ ਕੁ ਬੋਲਾ ਕੱਢਿਆ ਭਾਜੀ?
ਬੌਲਾ ਵੀਰ ਜੀ ਸਵੇਰੇ ਨਾ ਜੇਰ ਸੁੱਟੀ ਜੇ ਸਾਢੇ ਕੁ ਛੇ ਵਜੇ ਤੇ ਬੱਚੇ ਨੂੰ ਚੰਘਾ ਕੇ ਦੋ ਕਿਲੋ ਹੀ ਚੋਇਆ ਜੀ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ
ਲਓ ਜੀ, ਬਿਲਕੁਲ ਤਾਜ਼ੀ ਸੂਈ ਆ ਤੇ ਸੂਲ ਤੇ ਵੀ ਨਿਸ਼ਾਨੀ ਮਤਲਬ ਆ ਗਈ ਇਹਦੀ, ਹੈਗੀ ਨਿਸ਼ਾਨੀ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਜੀ, ਸੂਲ ਤੱਕ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ ਕਰਮ ਵਾਲੀ। ਇਹ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਵੀਰ ਜੀ ਪਹਿਲੇ ਸੂਏ ਨੇ ਬੱਚੇ ਨੂੰ ਛੱਡ ਕੇ ਦਸ ਕਿਲੋ ਚੋਇਆ ਜੇ।
ਅੱਛਾ ਜੀ, ਠੀਕ ਆ।
ਹਾਂਜੀ, ਬਾਕੀ ਇਹਦੇ ਵਿੱਚ ਜੱਗੇ ਭਾਜੀ ਜਿਹੜੀ ਗੱਲ ਕਰਨ ਵਾਲੀ ਆ ਨਾ, ਠੰਡੀ ਸੀਲ ਬਹੁਤ ਜ਼ਿਆਦੀ ਜੀ।
ਹਾਂਜੀ, ਠੀਕ ਆ ਠੀਕ ਆ ਠੀਕ ਆ। ਲਓ ਥੋੜਾ ਜਿਹਾ ਜਵਾਕ ਦਾ ਕਰਕੇ ਮੇਰੇ ਹਿਸਾਬ ਨਾਲ ਕਰਦੀ ਆ, ਬਾਕੀ ਬਿਲਕੁਲ ਸ਼ਾਂਤ ਸੁਭਾਅ ਵਾ।
ਬਸ ਜਵਾਕ ਦਾ ਕਰਦੀ ਆ। ਆ ਵੇਖਿਓ, ਆ ਵੇਖੋ ਭਾਜੀ, ਆ ਵੇਖੋ,
ਠੀਕ ਆ ਜੀ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ।
ਆਖੇ ਤੇ ਡਾਕਟਰ ਸਾਹਿਬ ਤੇ ਜੱਗੇ ਭਾਈ ਦੇ ਮੂੰਹ ਤੱਕ ਧਾਰ ਮਾਰਦੀ ਸੀ। ਭਾਜੀ ਵੇਖੋ, ਭਾਜੀ ਵੇਖੋ, ਹੈ ਮਗਰੋਂ ਦੀ ਵਿਖਾਓ।
ਪਰਾਂਦੇ ਪਾਰ ਜਾਣ ਦੀ ਧਾਰ ਤੇ, ਬਿਲਕੁਲ ਸਹੀ ਗੱਲ ਆ ਪਰਾਂਦੇ। ਲਓ ਜੀ, ਇੱਧਰਲੇ ਸਾਈਡ ਤੋਂ ਵੀ ਚੈੱਕ ਕਰਾਉਂਦੇ ਆਪਾਂ, ਬਿਲਕੁਲ ਹੀ ਠੰਡੇ ਸੁਭਾਅ ਵਾਲੀ ਆ ਤੇ ਚੱਡਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਉਹਨਾਂ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਬਣਿਆ ਪਿਆ ਵਾ।
ਹਾਂਜੀ, ਆ ਵੇਖੋ, ਠੀਕ ਹੈ ਭਾਜੀ, ਇਹੋ ਜਿਹਾ ਪਸ਼ੂ ਬੜਾ ਘੱਟ ਲੱਭਦਾ ਜੀ।
ਠੀਕ ਜੇ ਠੀਕ ਜੇ ਜੀ, ਘੱਟ ਲੱਭਦੇ ਆ।
ਹਾਂਜੀ,
ਨਾਲੇ ਚੀਜ਼ਾਂ ਵੀ ਦੋਵੇਂ ਆ ਗਈਆਂ ਇੱਕੇ ਦੇ ਵਿੱਚ ਹੀ, ਨੀਲੀ ਵੀ ਤੇ ਬੂਰੀ ਵੀ।
ਇੱਕ ਇਹ ਮਗਰ ਬੱਚਾ ਵੀ ਪੂਰਾ ਹੀ ਜੀ।
ਦੋਵੇਂ ਡਿਮਾਂਡਾਂ ਪੂਰੀਆਂ ਹੋ ਗਈਆਂ ਭਰਾਵਾਂ ਦੀਆਂ।
ਬਿਲਕੁਲ ਭਾਜੀ,
ਤੇ ਥਣ ਵੀ ਜਿਹੜਾ ਐਨ ਗਿੱਠੋਂ ਬਾਹਰ ਲੱਗਾ ਪਿਆ ਵਾ, ਕੱਲਾ ਕੱਲਾ ਥਣ ਆ।
ਬਿਲਕੁਲ ਬਿਲਕੁਲ।
ਤੇ ਪਿੱਛੇ ਚਲੋ ਮੇਲ ਕਾਫ ਵੀ ਚੰਗਾ ਵਾ, ਕੋਈ ਸਾਂਭ ਲੂਗਾ ਭਰਾ ਤੇ ਚੰਗਾ ਬਣ ਜਾਣਾ ਮਾਲੀ ਨੇ।
ਹਾਂਜੀ ਹਾਂਜੀ।
ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਜੱਗੇ ਭਾਜੀ ਜਿਸ ਤਰ੍ਹਾਂ ਤੁਸੀਂ ਕਹੋਗੇ ਉਦਾਂ ਹੀ ਕਰਨਾ ਹੈ।
ਕਰ ਦਈਏ ਨਿੱਕੇ ਨਿੱਕੇ ਜੇ ਆਪਾਂ ਮੁੱਲ।
ਨਿੱਕੇ ਨਿੱਕੇ ਕਰ ਦਈਏ, ਵੇਖ ਲਓ, ਦੇ ਦਈਏ ਲੱਖ ਦੀ ਭਾਜੀ।
ਹਾਂਜੀ, ਲੱਖ ਦੀ ਕਰੀਏ ਅੰਦਰ ਲੱਖੋਂ।
ਹਾਂਜੀ ਭਾਜੀ, ਹਾਂ ਨਾ ਇੱਕੋ ਹੀ ਗੱਲ ਕਰਨੀ ਆਪਾਂ, ਅਠਾਸੀ ਹਜ਼ਾਰ ਦੀ ਝੋਟੀ ਦਵਾਂਗੇ।
ਹਾਂਜੀ, ਅਠਾਸੀ ਦੀ।
ਹਾਂ ਬਿਲਕੁਲ, ਜਿਹੜੀ ਹਾਂ ਨਾ ਹੀ ਆ।
ਠੀਕ ਆ,
ਬਾਕੀ ਝੋਟੀ ਬਹੁਤ ਚੰਗੀ, ਠੰਡੀ ਸੀਲ, ਕੋਈ ਚੋਣ ਚ ਐਬ ਹੋਵੇ, ਕੋਈ ਕਮੀ ਹੋਵੇ, ਆਪਾਂ ਜ਼ਿੰਮੇਵਾਰ ਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਅਠਾਸੀ ਹਜ਼ਾਰ ਦੀ ਆ, ਬਿਲਕੁਲ ਜਿਹੜਾ ਨਾਰਮਲ ਰੇਟ ਕਰਦਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ ਬਿਲਕੁਲ ਭਾਜੀ।
ਹੈ ਆਪ ਵੀ ਚੰਗੀ ਆ, ਸਿੰਗ ਸੁੰਗ ਵੀ ਚੰਗਾ ਤੇ ਮੂੰਹ ਬਿਲਕੁਲ ਪਤਲਾ ਜਿਹਾ ਵਾ।
ਹਾਂਜੀ
ਤੇ ਬਾਈ ਦੂਜਾ ਦੂਜੇ ਨੰਬਰ ਤੇ ਕਿਵੇਂ ਆ ਗਿਆ ਟੈਂਕ?
ਭਾਜੀ, ਇਹ ਟੈਂਕ ਦੀ ਅਠਾਰਾਂ ਕਿਲੋ ਦੀ ਗਰੰਟੀ ਜੇ, ਤੇ ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਅੱਛਾ ਜੀ, ਠੀਕ ਆ। ਲਓ ਜੀ, ਅਠਾਰਾਂ ਲੀਟਰ ਵਾਲੀ ਤੇ ਸੂਆ ਕਿੰਨਵਾਂ ਸੂਗੀ ਭਾਜੀ?
ਹਾਂਜੀ, ਸੂਆ ਭਾਜੀ ਤੀਜਾ ਜੇ।
ਸੂਆ ਤੀਸਰਾ ਸੂਗੀ ਤੇ ਜੈਡ ਬਲੈਕ ਆ ਗਈ ਆ।
ਤੇ ਮੈਂ ਜਦੋਂ ਸੂੰਦੀ ਆ ਤੇ ਪੈਰ ਨਹੀਂ ਮੰਨ ਲਓ ਪੁੱਟਿਆ ਜਾਂਦਾ, ਇੰਨੀ ਬਣਦੀ ਹੈ ਮੈਂ, ਬਹੁਤ ਹੀ ਚੰਗੀ ਮੈਂ
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਕਹਿ ਸਕਦੇ ਆਪਾਂ ਤੇ ਪੰਡਾਂ ਪਾਈਆਂ ਵਾ ਥੱਲੇ ਚੱਡੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਤੇ ਥਣਾਂ ਦਾ ਸਾਈਜ਼ ਕਹਿ ਵੀ ਹੈ
ਵੀਰ ਜੀ, ਇੱਕ ਬਲੈਰੋ ਗੱਡੀ ਤੇ ਜਾਊਗੀ।
ਕੱਲੀ ਜਾਊਗੀ ਨਾ।
ਹਾਂ, ਲਾ ਕੇ ਵਿਖਾ ਦਈਏ ਉੱਤੋਂ ਵੀ।
ਹਾਂਜੀ, ਲਾ ਦਿਓ।
ਲਓ ਭਾਜੀ,
ਲਓ ਜੀ, ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਤੇ ਸਤਾਰਾਂ ਤੋਂ ਅਠਾਰਾਂ ਲੀਟਰ ਜਿਹੜਾ ਦੁੱਧ ਪਿਛਲੇ ਸੂਏ ਭਰਿਆ ਭਾਜੀ।
ਐਨ ਭਾਈ ਤੋਰ ਦਈਏ ਮਾਸਾ। ਹਾਂ, ਪਿਛਲੇ ਸੂਏ ਭਾਈ ਅਠਾਰਾਂ ਤੋਂ ਪਲੱਸ ਭਰਿਆ, ਆਪਾਂ ਅਠਾਰਾਂ ਹੀ ਦੱਸਣ ਡਏ।
ਠੀਕ ਆ, ਠੀਕ ਆ। ਲਓ ਜੀ, ਅਠਾਰਾਂ ਤੋਂ ਪਲੱਸ ਜਿਹੜਾ ਦੁੱਧ ਭਰਿਆ ਵਾ ਪਿਛਲੇ ਸੂਏ ਤੇ ਇਸ ਵਾਰ ਕੋਈ ਚੰਗੀ ਸਾਂਭ ਕਰ ਲੂਗਾ।
ਬਾਕੀ ਵੀਰ ਜੀ ਤੁਸੀਂ ਕੱਦ ਵਜਨ ਵੇਖ ਲਓ ਮੈਂ ਦਾ, ਕੱਲੀ ਗੱਡੀ 'ਚ ਮੈਂ ਜਾਊ, ਉਹ ਵੀ ਬਲੈਰੋ 'ਚ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ। ਠੀਕ ਹੈ ਜੀ, ਐਚ ਐਫ ਗਾਂ ਵਰਗਾ ਹਵਾਨਾ ਲੱਗਾ ਪਿਆ ਵਾ ਤੇ ਰਾਜੀ ਰੂਜੀ ਵੀ ਕਰਮ ਵਾਲੀ ਬਹੁਤ ਹੀ ਆ ਗਈ ਆ ਤੇ ਹੈ ਵੀ ਸਿੰਗਲ ਹੱਡੀ। ਕਰੋ ਜੀ ਚੈੱਕ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਕੱਲਾ ਕੱਲਾ ਲੱਗਾ ਪਿਆ ਵਾ। ਤੇ ਲਾਗੇ ਤੋਂ ਵੀ ਆਪਾਂ ਚੈੱਕ ਕਰਾਉਂਦੇ ਆ, ਐਨ ਪੀੜੀ ਦੇ ਪਾਵੇ ਵਰਗੇ ਥਣ ਲੱਗੇ, ਕੱਲਾ ਕੱਲਾ, ਜਿਸ ਤਰ੍ਹਾਂ ਪਾਵੇ ਨਹੀਂ ਲੱਗੇ ਹੁੰਦੇ ਚੌਵਾਂ ਨੁੱਕਰਾਂ ਦੇ।
ਹਾਂਜੀ ਹਾਂਜੀ ਬਿਲਕੁਲ ਭਾਜੀ।
ਲਓ ਜੀ, ਆ ਲਾਗੇ ਤੋਂ ਚੈੱਕ ਕਰ ਸਕਦੇ ਤੇ ਨਾੜਾਂ ਵੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗੀਆਂ ਆ ਗਈਆਂ ਦੋਵਾਂ ਸਾਈਡਾਂ ਤੇ, ਫੁੱਟ ਫੁੱਟ ਬਾਹਰ ਨੂੰ ਆਈ ਪਈ ਆ ਕਰਮ ਵਾਲੀ।
ਚੱਡਾ ਭਾਜੀ ਕੋਈ ਹਾਰੀ ਸਾਰੀ ਪਸ਼ੂ ਨੂੰ ਥੋੜਾ ਇਦਾਂ ਹੁੰਦਾ। ਆ ਵੇਖ ਲਓ ਭਾਜੀ, ਮੇਰੇ ਮੋਢਿਆਂ ਤੱਕ ਜੀ।
ਹਾਂਜੀ ਹਾਂਜੀ। ਲਓ ਜੀ, ਕੱਦ ਕਾਠ ਚੈੱਕ ਕਰ ਸਕਦੇ, ਚੰਗਾ ਵਾ।
ਹਾਂਜੀ, ਮੁੱਲ ਭਾਜੀ ਇਹੋ ਜੀ ਮਹੀਂ ਤੇ ਦੋ ਲੱਖ ਦੀ ਵੀ ਨਹੀਂ ਬਾਹਰ ਮਿਲਦੀ ਹੈ ਨਾ, ਆਪਾਂ ਜਾਇਜ਼ ਹੀ ਦੇਣੀ ਆ।
ਇਹਦਾ ਮੁੱਲ ਭਾਜੀ ਫਿਰ? ਹਾਂਜੀ, ਕਿੰਨਾ ਕੁ?
ਦੇ ਦਈਏ ਇੱਕ ਤੀਹ ਦੀ ਭਾਜੀ।
ਇੱਕ ਤੀਹ ਦੀ ਹੈਗੀ ਕੋਈ ਗੁੰਜਾਇਸ਼?
ਹਾਂਜੀ, ਤੁਸੀਂ ਭਾਜੀ ਆਪ ਹੀ ਦੋ ਭਰਾਵਾਂ ਨੇ ਕਰਨਾ ਅੱਜ, ਜੋ ਤੁਹਾਨੂੰ ਜੀ ਲੱਗਦਾ ਚੰਗਾ ਲੱਗਦਾ ਕਰ ਦੋ ਆਪ ਹੀ।
ਪੰਜ ਛੱਡ ਦਈਏ ਫਿਰ।
ਅੱਛਾ ਤੁਸੀਂ ਭਾਜੀ?
ਹਾਂਜੀ,
ਦੋ ਹੋਰ ਛੱਡੀਏ।
ਅੱਛਾ ਤੇਈ ਹੋਰ ਕਰ ਲਓ ਥੋੜਾ ਬਹੁਤਾ।
ਇੱਕ ਤੇਈ। ਹਾਂਜੀ, ਪੂਰੇ ਦੀ ਕਰ ਦਈਏ ਫਿਰ।
ਪੂਰੇ ਦੀ
ਜੇ।
ਵੀਹ ਦੀ।
ਵੀਹ ਦੀ ਭਾਜੀ, ਜਿਹੜਾ ਮੇਰਾ ਵੀਰ ਲੈ ਜੂ ਨਾ ਵੀਹ ਦੀ।
ਚੀਮਾ ਚੀਮਾ ਭਾਜੀ ਕਹਿਣ ਲੱਗਾ ਕੁਝ।
ਹਾਂਜੀ, ਪਾ ਦੋ, ਪਾ ਦੋ ਭਾਜੀ, ਕੋਈ ਗੱਲ ਲਾ ਦੋ, ਤੁਸੀਂ ਆਪ ਲਾ ਦੋ, ਮੈਂ ਲਾ ਦੋ ਭਾਜੀ,
ਮੈਂ ਆਫਰ 'ਚ ਪਾ ਦੇਣ ਲੱਗਾ, ਚਲੋ ਵੇਖ ਲਓ ਹੁਣ। ਪਾ ਦਈਏ, ਵੇਖ ਲਓ ਫਿਰ, ਕਰ ਦੋ ਆਫਰ ਨਾਲ ਲਾ ਦਿਓ। ਉਹ ਆਪਾਂ ਆਫਰ ਵਾਲੇ ਚੈਨਲ ਆ।
ਲਓ ਜੀ, ਆਫਰ ਬਾਈ ਲਾਉਣ ਲੱਗਾ ਜੇ।
ਕਰੋ ਫਿਰ ਤੁਸੀਂ ਕਰੋ ਮਾਨਤਾਨ ਫਿਰ ਕਰ ਦਿਓ।
ਮਾਨ ਤੁਸੀਂ ਆਪ ਹੀ ਕਰ ਦੋ, ਮੈਂ ਹੁਣ ਕੀ ਕਰਨਾ।
ਹੋਰ ਫਿਰ ਦੋ ਹਜ਼ਾਰ ਛੱਡ ਦਈਏ।
ਠੀਕ ਹੈ ਭਾਜੀ, ਫਿਰ ਉਹ ਚੋਂ ਸੌ ਰੁਪਇਆ ਛੋੜ ਹੀ ਜੀ।
ਲਓ ਜੀ, ਆਫਰ ਲਵਾਤੀ ਜੇ।
ਠੀਕ ਆ। ਲਓ ਜੀ, ਇੱਕ ਲੱਖ ਅਠਾਰਾਂ ਹਜ਼ਾਰ ਦੀ ਹੋ ਗਈ। ਇਹਦੇ ਪੰਡਾਂ ਪਾਈਆਂ ਵਾ ਥੱਲੇ ਕਰਮ ਵਾਲੀ ਨੇ।
ਹਾਂਜੀ ਹਾਂਜੀ, ਬਿਲਕੁਲ ਭਾਜੀ, ਬਿਲਕੁਲ।
ਤੇ ਇੱਧਰ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ, ਬਹੁਤ ਹੀ ਜ਼ਿਆਦਾ ਚੰਗੀ ਆ ਗਈ ਝੋਟੀ। ਇਹ ਵੀ ਦੂਜਾ ਸੂਆ ਤੇ ਇਹ ਤੀਜਾ ਸੂਆ ਸੂਗੀ, ਤੇ ਕੋਈ ਚੰਗੀ ਸਾਂਭ ਵਾਲਾ ਖੜੇ ਭਰਾ ਤੇ ਦੁੱਧ ਅਠਾਰਾਂ ਤੋਂ ਵੀ ਪਲੱਸ ਕੱਢੂਗੀ ਆ ਤੇ ਵੀਹ ਦੇ ਲਾਗੇ ਬੰਨੇ ਜਾਊਗੀ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, ਪਲੱਸ ਕੱਢੋਗੇ। ਹਾਂ ਬਿਲਕੁਲ ਭਾਜੀ।
ਠੀਕ ਆ।
ਤੇ ਆਜੋ ਉਧਰ ਵਿਖਾਈਏ ਤੁਹਾਨੂੰ।
ਤੇ ਆਹ ਵਾਲੀ ਇਹ ਕਰਦੀ ਕੋਈ।
ਇਹ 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 ਹਾਂ, ਇਹ ਝੋਟੀ ਆ, ਇਹ ਨਾ ਹੁਣ ਦੂਜੀ ਨਹੀਂ ਪਾਵਾਂਗੇ।
ਅੱਛਾ ਜੀ, ਠੀਕ ਆ,
ਅਜੇ ਚੋਈ ਚਵਾਈ ਲੇਟ ਆ, ਸਵੇਰੇ ਮੰਨ ਲਓ ਗਿਆਰਾਂ ਵਜੇ ਚੋਈ ਆ।
ਠੀਕ ਆ, ਠੀਕ ਆ। ਲਓ ਜੀ, ਇਹ ਵੀ ਪੂਰੀ ਆ ਗਈ ਤੇ ਥਣ ਤੁਸੀਂ ਚੈੱਕ ਕਰ ਸਕਦੇ, ਗਿੱਠੋਂ ਬਾਹਰ ਇਹਨੂੰ ਵੀ ਲੱਗਾ ਪਿਆ ਵਾ।
ਹਾਂ, ਇਹ ਵੀ ਬੂਰੀ, ਇਹ ਵੀ ਬਹੁਤ ਹੀ ਚੰਗੀ ਬੂਰੀ ਆ।
ਅੱਛਾ ਜੀ, ਠੀਕ ਆ, ਠੀਕ ਆ।
ਇਹ ਵੀ ਠੰਡੀ ਸੀਲ ਹੈ, ਇਸ ਤਰ੍ਹਾਂ ਥੱਲੇ ਬਹਿ ਜਾਓ। ਆਪਣੇ ਕੋ ਪਸ਼ੂ ਇਦਾਂ ਦੇ ਆ ਗਾਈਆਂ ਵਰਗੇ ਹੀ ਜੇ, ਮੰਨ ਲਓ ਇਸ ਤਰ੍ਹਾਂ ਬਹਿ ਜਾਓ ਥੱਲੇ ਜਿਹੜੇ ਮਰਜ਼ੀ ਪਸ਼ੂ ਦੇ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ,
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਚਲੋ ਅੱਗੇ ਕਿਸੇ ਵੀਰ ਭਰਾ ਦਾ ਫਾਇਦਾ ਹੋ ਜੇ।
ਆਜੋ ਭਾਜੀ, ਇੱਧਰ ਵੀ ਹੈਗੀਆਂ ਜੀ। ਹਾਂਜੀ, ਵੇਖੋ ਭਾਜੀ, ਆਜੋ।
ਤੇ
ਆਇਆ ਹਾਂ, ਬੱਚਾ ਨਾੜੂ ਤੇ ਜਾਂ ਝੋਟੀ ਦਾ, ਤੇ ਇਹ ਵੀ ਤੁਹਾਨੂੰ ਖਾਣਾ।
ਅੱਛਾ ਜੀ,
ਇਹਦੇ ਥੱਲੇ ਬੋਲਾ ਦਸਾਂ ਤੋਂ ਪਲੱਸ ਆ।
ਠੀਕ ਹੈ ਜੀ।
ਇਹਦੇ ਦੁੱਧ ਦਾ ਰਿਕਾਰਡ ਚੌਦਾਂ ਕਿਲੋ ਦਾ ਜੀ।
ਅੱਛਾ ਜੀ,
ਹਾਂਜੀ, ਤੇ ਇਹ ਸਵੇਰੇ ਮੰਨ ਲਓ ਸਾਢੇ ਸੱਤ ਪੌਣੇ ਅੱਠ ਵਜੇ ਦੀ ਚਵਾਈ ਹੋ ਗਈ ਜੀ।
ਠੀਕ ਆ, ਠੀਕ ਆ, ਠੀਕ ਆ।
ਪਹਿਲਾਂ ਤੁਹਾਨੂੰ ਖੋਲ ਕੇ ਵਿਖਾਵਾਂ ਭਾਜੀ।
ਲਓ ਜੀ, ਸਿੰਗ ਰਿੰਗ ਲੱਗਾ ਪਿਆ ਇਹਨੂੰ ਕਰਮ ਵਾਲੀ ਨੂੰ ਤੇ ਬੱਲਾ ਮੱਥਾ ਆ ਗਿਆ ਤੇ ਇਹਦੇ ਵੀ ਨੀਲੀ ਦੇ ਵਿੱਚ ਪੱਖ ਰੱਖਦੀ ਆ ਤੇ ਦਸ ਤੋਂ ਪਲੱਸ ਜਿਹੜਾ ਬੌਲਾ ਇਸ ਟਾਈਮ ਤਿਆਰ।
ਹਾਂਜੀ,
ਤੇ ਜਵਾਕ ਭਾਜੀ ਪਿੱਛੇ?
ਹਾਂ ਕੱਟਾ ਭਾਜੀ।
ਠੀਕ ਆ ਜੀ, ਮੇਲ ਕਾਫ ਜੇ ਇਹਦੇ ਪਿੱਛੇ ਵੀ ਆ ਗਿਆ ਤੇ ਚੌਦਾਂ ਕੁ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕੱਢੂਗੀ ਕਰਮ ਵਾਲੀ। ਚਲੋ ਇਹ ਵੀ ਕੋਈ ਸਾਂਭਣ ਵਾਲਾ ਭਰਾ ਖੜੇ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ ਤੇ ਪੁੜਾ ਪੜਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਅੱਗੇ ਵੀਰ ਐਣੀ ਨਹੀਂ ਪਛਾਣ ਹੁੰਦੀ ਜਦੋਂ ਟਾਈਮ ਤੇ ਜਾਂਦੀ ਆ, ਤੇ ਚਵਾਈ ਮੇਰੇ ਹਿਸਾਬ ਨਾਲ ਅਜੇ ਤੱਕ ਮੈਂ ਇਹੋ ਜਿਹੀ ਪਸ਼ੂ ਦੀ ਵੇਖੀ ਨਹੀਂ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ
ਲਓ ਜੀ, ਚਵਾਈ ਚੂ ਦੀ ਐਨ ਇੱਕ ਨੰਬਰ ਹੈ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵੈਸੇ ਸੂਈ ਨੂੰ?
ਇਹ ਭਾਈ ਪਰਸੋਂ ਸੂਈ ਰਾਤ ਦੀ।
ਅੱਛਾ ਜੀ, ਅੱਜ ਬੌਲਾ ਹੀ ਆ ਗਏ।
ਹਾਂ, ਬੋਲਿਆ ਵੇਖੋ ਨਾੜੂ ਦੇ ਬੱਚਾ ਤੁਹਾਨੂੰ ਦਿਖਾਉਂਦੇ ਆ।
ਠੀਕ ਆ, ਠੀਕ ਆ। ਲਓ ਜੀ, ਬੌਲਾ ਹੀ ਦਸ ਤੋਂ ਪਲੱਸ ਆ ਜਿਹੜਾ ਜੀ ਇਹਦੇ ਕੋਲ ਤਿਆਰ ਆ। ਤੇ ਜਵਾਕ ਬਾਈ ਜੀ ਆਹ ਵਾਲਾ ਕਾਲਾ?
ਹਾਂਜੀ ਹਾਂਜੀ ਭਾਜੀ, ਕਾਲਾ ਜੀ।
ਠੀਕ ਆ ਜੀ, ਆਹ ਵਾਲਾ ਇਹਦਾ ਜਵਾਕ ਆ ਗਿਆ ਜੀ, ਨਾੜੂ ਇਹਦੇ ਵੀ ਨਾਲ ਹੀ ਆ ਜੇ ਤੇ ਇਹਦਾ ਵੀ ਥੋੜਾ ਜਿਹਾ ਬੱਲਾ ਮੱਥਾ ਆ ਗਿਆ ਵਾ।
ਹਾਂਜੀ ਭਾਈ, ਚੱਡਾ ਵੇਖੋ ਝੋਟੀ ਥੱਲੇ।
ਚੱਡਾ ਆਪਾਂ ਲਾਗੇ ਤੋਂ ਵੀ ਚੈੱਕ ਕਰਾਉਂਦੇ ਆ।
ਹਾਂ, ਮੈਂ ਬਲੈਤ ਨੇ ਗਾਂ ਹੀ ਆ। ਹਾਂ ਪੁੱਤ, ਡਰ ਡਰਦੀ ਆ ਹੈਂ।
ਲਓ ਜੀ, ਡਰਦੀ ਆ, ਕੋਈ ਨਾ ਡਰਦੀ, ਕੋਈ ਗੱਲ ਨੀ, ਕੋਈ ਗੱਲ।
ਹਾਂ, ਬਾਕੀ ਸੀਲ ਠੰਡੀ ਪੂਰੀ ਆ ਭਾਜੀ ਨੀਲੀ ਦੀ।
ਠੀਕ ਆ, ਠੀਕ ਆ। ਲਓ ਜੀ, ਸਾਡੇ ਕੋਲੋਂ ਡਰਦੀ ਆ, ਤਿੰਨ ਚਾਰ ਜਣੇ ਅਸੀਂ ਭੱਜੇ ਫਿਰਨੇ ਮਗਰ ਮਗਰ ਇਹਦੇ।
ਆਹਾ,
ਇਹਦਾ ਮੁੱਲ ਭਾਜੀ ਫਿਰ
ਉਹ ਸੌਰੀ, ਮੁੱਲ ਭਾਜੀ ਇਹਦਾ ਲੱਖ ਦੀ ਦੇ ਦਈਏ,
ਲੱਖੋਂ ਕਰੀਏ ਅੰਦਰ।
ਅੰਦਰ ਕਰ ਦਈਏ, ਇਹ ਦੇ ਦਈਏ ਫਿਰ।
ਹਾਂਜੀ,
ਹਾਂ ਨਾ, ਨੱਬੇ ਦੀ ਦੇ ਦਈਏ ਫਿਰ। ਹੈਂ,
ਨੱਬੇ ਚ ਹੋਰ ਕਰ ਦਈਏ ਦੋ ਹਜ਼ਾਰ।
ਚੱਲ ਕਰ ਦੋ ਫਿਰ ਦੋ ਯਾਰ।
ਹਾਂਜੀ
ਚਲੋ ਠੀਕ ਹੈ, ਵੀਰ ਨੇ ਕਿਹਾ ਤਾਂ ਅਠਾਸੀ ਦੇ ਦਾਂ, ਪਰ ਜਿਹੜਾ ਮੇਰਾ ਵੀਰ ਲੈ ਜਾਊਗਾ ਨਾ, ਨਾਲੇ ਚੋਇਆ ਕਰੂ ਤੇ ਨਾਲੇ ਮੈਨੂੰ ਯਾਦ ਕਰਿਆ ਕਰੂਗਾ।
ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਅਠਾਸੀ ਹਜ਼ਾਰ ਦੀ ਤੇ ਚੌਦਾਂ ਦੇ ਲਾਗੇ ਬੰਨੇ ਦੁੱਧ ਕੱਢੂਗੀ।
ਜਿਹਦੇ ਘਰ ਇਹ ਮੈਂ ਚੱਲ ਜੂ ਨਾ ਭਾਜੀ, ਚਲੋ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਰਾ ਹੀ ਮਾਲ ਆਪਣੀ ਵੱਲੋਂ ਕੋਈ ਕਮੀ ਨਹੀਂ ਆ।
ਹਾਂਜੀ, ਹਾਂਜੀ ਹਾਂਜੀ।
ਪਰ ਜਿਹਦੇ ਘਰ ਮੇਰਾ ਇੱਕ ਵੀ ਇਹਨਾਂ ਚੋਂ ਪਸ਼ੂ ਚੱਲ ਜੂ ਨਾ, ਤਿੰਨ ਮਈਆਂ ਹੋਰ ਜਾਣਗੀਆਂ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਆ। ਲਓ ਬਾਈ, ਪੂਰਾ ਮਾਣ ਆ ਬਾਈ ਨੂੰ ਆਪਣੇ ਪਸ਼ੂਆਂ ਦੇ ਉੱਤੇ।
ਵੀਰ ਆਪ ਖੁਸ਼ ਹੋ ਕੇ ਦੱਸੂਗਾ। ਨਹੀਂ ਨਹੀਂ, ਪੂਰਾ ਮਾਣ ਆ ਜੱਗੇ ਭਾਜੀ।
ਬਾਕੀ ਪਤਾ ਕੀ ਚੱਕਰ, ਆਪ ਵੀ ਬਾਈ ਨੇ ਚਵਾਈ ਕਰਕੇ ਲਿਆਂਦੀ ਆ, ਕਿਉਂਕਿ ਮਾਣ ਤਾਂ ਹੀ ਹਨਾ।
ਹਾਂ ਬਿਲਕੁਲ, ਨਾਲੇ ਤੁਸੀਂ ਕਿੰਨੇ ਚਿਰ ਦੇ ਮੈਨੂੰ ਜਾਣਦੇ ਜੱਗੇ ਭਾਜੀ, ਠੀਕ ਹੈ ਨਾ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਮੰਨ ਲਓ ਤੁਹਾਡੇ ਚੈਨਲ ਤੇ ਮੈਂ ਕਿੰਨੀ ਵੀਡੀਓ ਮੈਂ ਤਾਂ ਆਪ ਡੇਅਰੀ ਫਾਰਮ ਤੇ ਪਾਈ ਆ, ਠੀਕ ਆ, ਵਾਲਾ dairy farm, Cheema dairy farm, ਹੁਣ ਇਹ ਤਿੰਨੇ ਭਰਾ ਇਕੱਠੇ ਆ, ਸਹੀ ਆ ਨਾ?
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਤੇ ਹੁਣ ਧੱਕ ਪੈਣੀ ਆ ਹਨਾ।
ਹੁਣ ਤੱਕ ਪੈਣੀ ਆ ਬਿਲਕੁਲ। ਤੇ ਹੁਣ ਮੇਰੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਸਾਰੇ ਵੀਰ ਜਿੰਨੇ ਵੀ, ਸਾਰਿਆਂ ਨਾਲ ਬੜਾ ਪਿਆਰ ਆ ਆਪਣਾ, ਜਿੰਨੇ ਵੀ ਵਪਾਰੀ ਆਪਣੇ ਨਾਲੇ ਏਰੀਏ ਦੇ, ਗੁਰਦਾਸਪੁਰ ਏਰੀਏ ਦੇ, ਤਰਨ ਤਾਰਨ, ਸਾਰੇ ਭਰਾ ਆਪਣੇ, ਆਪਣੇ ਹੱਥ ਜੋੜ ਕੇ ਬੇਨਤੀ ਆ ਵੀ ਜਿੰਨੇ ਵੀਰ ਨੇ ਵੀਡੀਓ ਪਾਉਣੀ ਆ, ਇੱਕ ਚੈਨਲ ਤੇ ਨਹੀਂ ਪਊਗੀ, ਇਹ ਤਿੰਨਾਂ ਚੈਨਲਾਂ ਤੇ ਇਕੱਠੀ ਪਿਆ ਕਰੂਗੀ।
ਬਿਲਕੁਲ ਸਹੀ ਗੱਲ ਹੈ। ਲਓ ਜੀ ਹੁਣ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਤਿੰਨਾਂ ਦੇ ਇਕੱਠੀਆਂ ਹੀ ਪਾਇਆ ਕਰੂ। ਬਿਲਕੁਲ ਸਹੀ ਗੱਲ।
ਹੁਣ ਵੀ ਤਿੰਨਾਂ ਤਿੰਨਾਂ ਚੈਨਲਾਂ ਤੇ ਪੈਣੀ, ਤਿੰਨਾਂ ਤੇ ਡੇਈ ਬਣਨਾ, cheema dairy farm, ਵਾਲਾ ਡੇਅਰੀ ਫਾਰਮ ਤੇ ਮਤਾਬ ਡੇਅਰੀ ਫਾਰਮ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਲਓ ਜੀ, ਤਿੰਨ
ਇਹ ਜੱਗੇ ਮੇਰੇ ਵੀਰ ਲਾਏ ਉਹ ਆਫਰਾਂ ਲੱਗਿਆ ਕਰਨਗੀਆਂ।
ਤੇ ਲੱਗਿਆ ਵੀ ਆਫਰਾਂ ਕਰਨਗੀਆਂ। ਮਹਿੰਗਾ ਪਸ਼ੂ ਨਹੀਂ, ਛੋਟੇ ਛੋਟੇ
ਆਫਰਾਂ ਦੇ ਪਿਆ ਕਰ।
ਹਾਂਜੀ ਬਿਲਕੁਲ ਭਾਜੀ,
ਮੁੱਲ ਵਾਲੇ,
ਠੀਕ ਹੈ, ਠੀਕ ਹੈ। ਲਓ ਜੀ, ਪਸ਼ੂ ਵੀ ਚੰਗੇ ਹੋਣਗੇ ਤੇ ਬਿਲਕੁਲ ਰੇਟ ਵੀ ਨਿੱਕੇ ਨਿੱਕੇ।
ਬਿਲਕੁਲ। ਹਾਂਜੀ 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 ਹਾਂਜੀ।
ਤੇ ਆ ਜਾਓ ਹੁਣ ਐਂਡ ਤੇ ਇੱਕ ਹੋਰ।
ਤੇ ਚੌਥਾ ਚੈਨਲ ਵੀ ਹੈਗਾ ਜੀ, ਮੀਤਾ dairy farm ਵੀ।
ਅੱਛਾ ਜੀ, ਮੀਤਾ ਡੇਅਰੀ ਫਾਰਮ। ਲਓ ਜੀ, ਉਹ ਵੀ ਆਪਾਂ।
ਚੈਨਲਾਂ ਦੀ ਧਮਾਨ ਪਈ ਹੈ।
ਉਹ ਅੜੇ ਫੜੇ ਕੰਡੇ ਕੱਢਣ ਵਾਲਾ।
ਤੇ ਜੱਗੇ ਭਾਜੀ ਵੇਖੋ ਝੋਟੀ, ਨੀਲੀ ਰਾਵੀ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਨਗੀਨਾ ਹੀ ਆ ਗਿਆ ਜੇ ਵੀ, ਤੇ ਸਿੰਗ ਇਹਨੂੰ ਵੀ ਚੰਗਾ ਲੱਗਾ।
ਤੇ ਇਹ ਸੇਕ ਤੋਂ ਨਾ ਵੀਰ ਜੀ ਇਹ ਲੱਥ ਗਈ ਜੇ, ਖੋਪੜੀ ਜੀ ਉੱਤਲੀ ਲੱਥ ਗਈ ਤੇ ਤੇ ਇਹਦਾ ਨਾ ਆਹ ਕੱਟਾ ਜੇ, ਕੋਈ ਡੇਢ ਮਹੀਨੇ ਦਾ ਲਾ ਲੇ, ਕੋਈ ਪੌਣੇ ਦੂੰ ਦਾ ਲਾ ਲੇ।
ਤੇ ਆਹ ਬਾਈ ਕਿਵੇਂ ਥੋੜਾ ਜਿਹਾ ਸਿੰਗ ਇੱਕ ਆ? ਅੱਛਾ ਜੀ। ਠੀਕ ਆ ਜੀ, ਮੇਲ ਕਾਫ ਆ ਗਿਆ ਜੀ। ਅੱਛਾ ਜੀ। ਠੀਕ ਆ,
ਤੇ ਗਾਂ ਇਹਨੂੰ ਮੰਨ ਲਓ ਅੱਜ ਵੀਹ ਦਿਨ ਹੋ ਗਏ ਜੇ, ਫੇਰ ਟੀਕਾ ਭਰਾਤਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਵੀਹ ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਟੀਕਾ ਭਰੇ ਨੂੰ।
ਹਾਂ, ਮੰਨ ਲਓ ਭਾਜੀ ਇਹਨੂੰ ਇਹ ਦੋ ਤਰੀਕ ਦਾ ਟੀਕਾ ਭਰਾਇਆ ਜੀ, ਤੇ ਅੱਜ ਤਰੀਕ ਹੋ ਗਈ ਬਾਈ, ਵੀਹ ਦਿਨ ਹੋ ਗਏ ਜੀ ਪੂਰੇ, ਠੀਕ ਆ।
ਅੱਛਾ ਜੀ। ਹਾਂਜੀ।
ਤੇ ਝੋਟੀ ਇੰਨੀ ਚੰਗੀ ਵੀ ਨੌ ਕਿਲੋ ਦੁੱਧ ਆ, ਅੱਜ ਹੀ ਝੋਟੀ ਆਈ ਹੈ ਜੀ।
ਠੀਕ ਹੈ, ਠੀਕ ਆ।
ਹਾਂ ਹਾਂ, ਪਹਿਲਾ ਸੂਆ ਸੂਈ।
ਇਹ ਸੂਆ ਪਹਿਲਾ ਸੂਈ ਕਿ ਦੂਜਾ? ਠੀਕ ਆ। ਲਓ ਜੀ, ਪਹਿਲਾ ਸੂਆ ਸੂਈ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਵਾ ਤੇ ਸਿੰਗ ਬਹੁਤ ਹੀ ਚੰਗਾ ਲੱਗਾ, ਰਿੰਗ ਸਿੰਗ ਇਹਨੂੰ ਵੀ ਲੱਗਾ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਹੈ ਇਹ ਵੀ ਨੀਲੀ ਦੇ ਵਿੱਚ ਆ ਗਈ।
ਇਹ ਵੀ ਨੀਲੀ ਚ ਭੱਜ ਨੇ।
ਠੀਕ ਹੈ, ਠੀਕ ਹੈ। ਲਓ ਜੀ, ਨੀਲੀ ਦੇ ਵਿੱਚ ਇਹ ਵੀ ਆ ਗਈ ਆ। ਤੇ ਕਰੋ ਜੀ ਫੇਸ ਕੁਆਲਿਟੀ ਤੁਸੀਂ ਚੈੱਕ। ਤੇ ਨੌ ਲੀਟਰ ਜਿਹੜਾ ਇਸ ਟਾਈਮ ਦੁੱਧ ਇਹਦੇ ਕੋਲ ਤਿਆਰ, ਸੂਆ ਪਹਿਲਾਂ ਹੀ ਤੇ ਗਾਂ ਦੂਜੇ ਨੂੰ ਵੀਹ ਤੋਂ ਬਾਈ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਇਹਨੂੰ ਟੀਕਾ ਭਰੇ ਨੂੰ।
ਹਾਂਜੀ, ਟੀਕਾ ਭਰਾਏ ਭਾਜੀ।
ਤੇ ਚਲੋ ਇਹ ਵੀ ਦੱਸਣਾ ਜ਼ਰੂਰੀ ਆ, ਕੋਈ ਉਸ ਹਿਸਾਬ ਦੇ ਨਾਲ ਵੀਰ ਭਰਾ ਨਾ ਸੇਵਾ ਕਰਦਾ ਘਰ ਜਾ ਕੇ।
ਬਾਕੀ ਭਾਜੀ ਜੱਗੇ ਭਾਜੀ ਇਹ ਵੀ ਬੜੀ ਠੰਡੀ ਸੀ ਆ, ਉਹਨਾਂ ਥੋੜਾ ਬੱਚੇ ਦਾ ਕਰਦੀ ਆ, ਬਾਕੀ ਠੰਡੀ ਸੀ ਆ।
ਅੱਛਾ ਜੀ। ਠੀਕ ਹੈ, ਠੀਕ ਆ। ਚਲੋ ਅੰਦਰ ਜਾ ਕੇ ਆਪਾਂ ਦਿਖਾ ਦਿੰਦੇ ਹਾਂ। ਬਾਕੀ ਕੱਦ ਕਾਠ ਵੀ ਚੰਗਾ ਆ ਗਿਆ ਵਾ ਕਰਮ ਵਾਲੀ ਦਾ। ਲਓ ਜੀ, ਆ ਚੈੱਕ ਕਰ ਸਕਦੇ ਥੋੜਾ ਜਿਹਾ।
ਜੱਗੇ ਵੀਰੇ ਇੱਧਰ ਵੇਖ, ਆਹ ਵੇਖ ਲਓ
ਠੀਕ ਆ, ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਇਹਦੇ ਵਿੱਚ ਵੀ ਕਾਫੀ ਆ ਗਈਆਂ, ਬਿਲਕੁਲ ਸ਼ਾਂਤ ਸੁਭਾਅ ਵਾਲੀ ਆ ਕਰਮ ਵਾਲੀ।
ਮਾਲ, ਇਹ ਨਹੀਂ ਆ ਵੀ ਮਾਲ ਕੋ ਭੁੜਕਣ ਵਾਲਾ ਮਾਲ ਆ ਜਾਂ ਦੂਜਾ ਤੀਜਾ।
ਹਾਂਜੀ ਹਾਂਜੀ।
ਇਹ ਵੇਖੋ,
ਨਹੀਂ, ਖੁਸ਼ ਹੋ ਗਏ ਪਸ਼ੂ, ਬੇਸ਼ੱਕ ਦੀ ਅੱਧਾ ਲੀਟਰ ਘੱਟ ਦੇ ਦੇਣਾ ਦੁੱਧ ਤੇ ਉਹ।
ਆ ਵੇਖੋ ਭਾਜੀ, ਕੋਈ ਬੱਚਾ ਨਹੀਂ ਛੱਡਣ ਦੀ ਲੋੜ, ਇਹਨੂੰ ਧਾਰ ਦਓ।
ਹਾਂਜੀ ਹਾਂਜੀ।
ਆ ਵੇਖੋ, ਹੁਣ ਇਹਨੇ ਪਸਮ ਪੈਣਾ।
ਠੀਕ ਆ, ਠੀਕ ਆ। ਲਓ ਜੀ, ਠੰਡੇ ਸੁਭਾਅ ਵਾਲੀ ਆ ਤੇ ਆਹ ਵੇਖੋ ਧਾਰ ਦੇ।
ਜੱਗੇ ਭਾਈ ਠੀਕ ਆ,
ਹਾਂਜੀ ਹਾਂਜੀ, ਓਕੇ ਜੀ।
ਵੇਖੋ ਜੀ।
ਲਓ ਜੀ, ਪਸ਼ੂ ਜਿਹੜੇ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਰੇਟ ਵੀ ਜਿਹੜੇ ਬਿਲਕੁਲ ਹੀ ਨਾਰਮਲ ਕਰਦੇ ਆ ਵੀਰ ਬਗੀਚੇ ਨੇ।
ਹਾਂਜੀ,
ਤੇ ਥਾਣਾ ਦਾ ਥਾਣ ਥੂਣ ਦਿਖਾ ਰਹੀ ਲਾਗੇ ਤੋਂ ਨਾ।
ਦਿਖਾਓ ਭਾਜੀ, ਦਿਖਾਓ, ਬਹੁਤ ਹੀ ਚੰਗਾ ਥਾਣ ਹੈ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ, ਥਾਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਤੇ ਨੋਕ ਵਾਲੇ ਥਾਣ ਦੀ ਚਵਾਈ ਚਵਾਈ ਜਿਹੜੀ ਬਹੁਤ ਹੀ ਨਰਮ ਹੁੰਦੀ ਆ।
ਸਿੰਗੀ ਵੇਖੋ ਭਾਜੀ ਕਿੱਡੀ ਚੰਗੀ ਆ, ਬੂਥੀ ਵੇਖੋ ਇਹਦੀ।
ਬਿਲਕੁਲ ਬਿਲਕੁਲ ਜੀ, ਸਿੰਗ ਤੇ ਐਨ ਰਿੰਗ ਸਿੰਗ ਹੀ ਲੱਗਾ ਇਹਨੂੰ ਵੀ ਕਰਮ ਵਾਲੀ।
ਹਾਂਜੀ, ਇਹ ਤਾਂ ਭਾਈ ਦੇ ਦਈਏ ਪਚਾਸੀ ਦੀ।
ਤੇ ਇਹਦਾ ਮੁੱਲ ਭਾਜੀ ਯਾਰ? ਪਚਾਸੀ ਦੀ।
ਹਾਂਜੀ, ਲਾਓ ਜੀ,
ਇਹ ਤੇ ਲਾਈਏ ਆਫਰ ਕੋਈ। ਕਰ ਦੋ ਤੁਸੀਂ ਆਪ ਹੀ।
ਲਾ ਦਿਓ ਖੁੱਲੇ ਦੇ ਲਈ।
ਕਰ ਦਈਏ ਅੱਸੀ ਦੀ।
ਹਾਂਜੀ, ਤੁਸੀਂ ਦੱਸੋ ਡਾਕਟਰ ਸਾਹਿਬ।
ਛੱਡ- ਛੱਡੀਏ ਯਾਰ ਹੋਰ।
ਯਾਰ ਹੀ ਆਫਰ ਨਹੀਂ ਲਾਉਣੀ?
ਪਝੱਤਰ ਦੀ ਚਲੋ।
ਲਓ ਅਮਰੀਕ ਸਿੰਘ ਨੇ ਕਹਿਤਾ ਜੇ, ਉਹਨੇ ਪਝੱਤਰ ਦੀ ਕਹਿਤਾ ਜੇ।
ਲੈ ਜੀ, ਮੀਤਾ ਡੇਅਰੀ ਫਾਰਮ ਆਪਣਾ। ਚਲੋ ਉਹਨੇ ਧੱਕਾ ਤਾਂ ਨਹੀਂ
ਪਝੱਤਰ ਦੀ।
ਨਾ ਨਾ,
ਕਰਾਤਾ ਕਿਤੇ?
ਹਾਂ
ਧੱਕਾ ਨਹੀਂ ਭਾਜੀ।
ਲਓ ਜੀ, ਪਝੱਤਰ ਹਜ਼ਾਰ ਦੀ।
ਚਲੋ, ਮੇਰੇ ਵੀਰ ਨੇ ਪਝੱਤਰ ਦੀ ਕਹਿਤਾ, ਪਝੱਤਰ ਦੀ ਝੋਟੀ ਦੇ ਦਾਂਗੇ।
ਜਿਹੜਾ ਕੋਈ ਵਿਚਾਰਾ ਖੜੂਗਾ ਨਾ, ਉਹ ਵੀ ਯਾਦ ਕਰੂਗਾ।
ਅੱਛਾ ਜੀ,
ਬਾਕੀ ਕੱਟਾ ਵੇਖੋ ਭਾਜੀ ਕਿਹੜੇ ਟੌਪ ਦਾ ਮਗਰ ਜੇ।
ਠੀਕ ਆ ਜੀ। ਮੇਲ ਕਾਫ ਜਿਹਦੇ ਪਿੱਛੇ ਕੋਈ ਡੇਢ ਦਾ ਲਾ ਲੇ ਹਨਾ, ਆਪਣੀ ਸਮਝ ਨਾਲ ਭਾਵੇਂ ਕੋਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਬਿਲਕੁਲ ਹੀ। ਤੇ ਪਝੱਤਰ ਹਜ਼ਾਰ ਦੀ, ਨੌਂ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ।
ਹਾਂ ਹਾਂਜੀ ਹਾਂਜੀ, ਬਿਲਕੁਲ।
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਚਲੋ ਅੱਗੇ ਕਿਸੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੋਵੇ ਤੇ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ, ਬਿਲਕੁਲ ਭਾਜੀ,
ਤੇ ਸਬਸਕ੍ਰਾਈਬ ਵੀ ਜਰੂਰ ਕਰ ਦਿਆ ਕਰੋਗੇ। ਸਾਡੇ ਚੈਨਲ ਤੇ ਬਿਲਕੁਲ ਹੀ ਨਾਰਮਲ ਰੇਟ ਤੇ ਪੈਂਦੇ ਆ ਪਸ਼ੂ ਤੇ ਪਸ਼ੂ ਵੀ ਚੰਗੇ ਹੁੰਦੇ ਆ।
ਬਿਲਕੁਲ ਬਿਲਕੁਲ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਚਲੋ ਜੀ।